ਹਾਂਜੀ, Advocate Gurpyar Singh, Punjab and Haryana High Court. B N S ਜੋ ਨਿਊ ਲਾਅ ਆਇਆ, ਉਹਦੇ ਵਿੱਚ ਇੱਕ ਸੈਕਸ਼ਨ ਬੜਾ ਹੀ ਸੋਹਣਾ ਸੈਂਟਰ ਗਵਰਨਮੈਂਟ ਨੇ ਲੈ ਕੇ ਆਂਦਾ, ਦੋ ਸੌ ਅਠਤਾਲੀ ਬੀ ਐਨ ਐਸ। ਤੇ ਪਹਿਲਾਂ ਇਹ ਪ੍ਰੋਵੀਜ਼ਨ ਨਹੀਂ ਹੁੰਦੀ ਸੀ ਤੇ ਹੁਣ ਜਿਹੜੀ ਇਹ ਪ੍ਰੋਵੀਜ਼ਨ ਆ, ਬੜੀ ਸ਼ਾਨਦਾਰ ਪ੍ਰੋਵੀਜ਼ਨ ਹੈ। ਤੇ ਜਿਹੜੇ ਝੂਠੇ ਕੇਸ ਕਰਦੇ ਨੇ, ਉਹਨਾਂ ਦੇ ਖਿਲਾਫ ਖਾਸ ਕਰਕੇ, ਚਾਹੇ ਉਹ ਕੋਈ ਪੁਲਿਸ ਮੁਲਾਜ਼ਮ ਕਿਸੇ ਦੇ ਖਿਲਾਫ ਝੂਠਾ ਪਰਚਾ ਰਜਿਸਟਰ ਕਰਦਾ ਹੈ, ਚਾਹੇ ਉਹ ਘਰ ਵਾਲੀ ਕਰ ਰਹੀ ਹੈ, ਉਹਨਾਂ ਦੇ ਲਈ ਇੱਕ ਬ੍ਰਹਮਾਸਤਰ ਹੈ ਦੋ ਸੌ ਅਠਤਾਲੀ। ਜੇ ਕੋਈ ਵੀ ਕਿਸੇ ਵਿਅਕਤੀ ਨੂੰ ਨੁਕਸਾਨ ਪਹੁੰਚਾਉਣ ਦੇ ਇਰਾਦੇ ਨਾਲ ਉਸ ਵਿਅਕਤੀ ਵਿਰੁੱਧ ਕੋਈ ਅਪਰਾਧਿਕ ਕਾਰਵਾਈ ਸ਼ੁਰੂ ਕਰਦਾ ਹੈ, ਤਾਂ ਸ਼ੁਰੂ ਕਰਨ ਦਾ ਕਾਰਨ ਬਣਦਾ ਹੈ, ਜਾਂ ਕਿਸੇ ਵਿਅਕਤੀ ਦੇ ਅਪਰਾਧ ਕਰਨ ਦਾ ਝੂਠਾ ਦੋਸ਼ ਲਗਵਾਉਂਦਾ ਹੈ, ਇਹ ਜਾਣਦੇ ਹੋਏ ਕਿ ਦੋਸ਼ ਹੈਗਾ ਬਿਲਕੁਲ ਗਲਤ ਹੈ, ਸੋ ਇਹਨਾਂ ਦੇ ਖਿਲਾਫ ਜਿਹੜੀ ਸਜ਼ਾ ਵੀ ਲਿਖੀ ਆ, ਉਹ ਦੋ ਲੱਖ ਰੁਪਏ ਜੁਰਮਾਨਾ, ਠੀਕ ਹੈ, ਤੇ ਦੋਵਾਂ ਨੂੰ ਪੰਜ ਸਾਲ ਤੱਕ ਦੀ ਜਿਹੜੀ ਕੈਦ ਹੋਊਗੀ। ਜੇ ਕੋਈ ਇਦਾਂ ਦੀ ਸੰਗੀਨ ਅਪਰਾਧ ਲਾ ਰਿਹਾ ਵੀ ਇਹਦੀ ਜਿਹਦੀ ਅ, ਸਜ਼ਾ ਮੌਤ ਹੈ ਜਾਂ ਦਸ ਸਾਲ ਤੋਂ ਵੱਧ ਹੈ, ਝੂਠੇ ਦੋਸ਼ ਲਾਉਂਦਾ ਹੈ, ਤਾਂ ਉਹਨੂੰ ਜਿਹੜੀ ਹੈਗੀ ਦਸ ਸਾਲ ਤੱਕ ਦੀ ਜਿਹੜੀ ਸਜ਼ਾ ਤੇ ਜੁਰਮਾਨਾ ਹੋਊਗਾ ਹੀ ਹੋਊਗਾ।